ਇਸ ਤਰ੍ਹਾਂ ਜੋ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਹੈਗੇ ਨੇ, ਇਹ ਕੀ ਲੋਕ ਤੁਹਾਡੀ ਸੁਰੱਖਿਆ ਕਰਨਗੇ? ਇਹਨਾਂ ਲੋਕਾਂ ਤੋਂ ਤੁਸੀਂ ਕੀ ਆਸ ਕਰੋਗੇ ਜਿਹੜੇ ਕਿ ਖੁਦ ਨਸ਼ੇ ਦੇ ਵਿੱਚ ਧੁੱਤ ਨੇ, ਉਹਨਾਂ ਨੂੰ ਕੋਈ ਸੁਰਤ ਨਹੀਂ ਹੈ, ਖੁਦ ਨਿਯਮ ਤੋੜ ਰਹੇ ਨੇ। ਤਾਂ ਦੇਖੋ ਤਸਵੀਰਾਂ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਨਸ਼ੇ ਦੇ ਵਿੱਚ ਧੁੱਤ, ਇਹਨਾਂ ਨੇ ਗੱਡੀ ਡਿਵਾਈਡਰ ਤੇ ਚੜਾਤੀ। ਤਾਂ ਲੁਧਿਆਣਾ ਦੇ ਮਾਮਲਾ ਦੱਸਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਵੀ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਈ, ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪ- ਅਹ ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਹਾਂਜੀ ਹਾਂਜੀ, ਪਤਾ ਨਹੀਂ ਸਾਨੂੰ ਫੋਨ ਆਇਆ ਸੀ ਇੱਥੇ ਲੜਾਈ, ਕਹਿੰਦੇ ਸੀ ਲ- ਲੜਾਈ ਝਗੜਾ ਹੋਇਆ ਇੱਥੇ।
ਐਸਐਚਓ ਸਾਹਿਬ ਨੇ ਦੱਸਿਆ ਹੋਣਾ। ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ
ਹਾਂ, ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਤੇ ਲਾ ਮਾਈਕ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ, ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ,
ਹਾਂ
ਓਏ ਹਟ ਜਾ ਥੱਲੇ।
ਹਾਂਜੀ ਹਾਂਜੀ,
ਹਨਾ?
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲ- ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਕੀ ਕੀ ਲੱਗ ਰਿਹਾ ਤੁਹਾਨੂੰ?
ਦੇਖਦੇ ਹਾਂ ਹੁਣ, ਦੇਖਦੇ ਹਾਂ ਦੇਖਦੇ ਹਾਂ, ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ ਵੇਖਦੇ ਹਾਂ ਜੀ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ ਇਹ ਦੱਸੋ ਸਰ। ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ
ਸਰ, ਇਹ ਗੱਡੀ ਹੈ ਕਿਹਦੀ ਹੈ?
ਕਿੱਥੇ ਆ ਦੱਸੋ ਤੇ ਸਹੀ, ਕਿੱਥੇ ਆ ਡਿਵਾਈਡਰ
ਜਾਇਜ਼ ਆ
ਗੱਡੀ ਹੈ ਕਿਹਦੀ ਹੈ ਸਰ?
ਤੇ? ਕਿਹੜੀ?
ਉਹ ਉਹ ਗੱਡੀ ਖੜੀ ਹੈ ਜੀ, ਉਹ ਕਿੰਨੇ?
ਇਹ ਇਹ ਗੱਡੀ ਜਿਹੜੀ ਹੈ ਡਿਵਾਈਡਰ ਦੇ ਜੀ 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 ਜੀ।
ਇਹ ਮੈਂ ਆਇਆ ਵਾਂ, ਮੈਂ ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ। ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ, ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਚਲੋ ਦੇਖ ਲਓ, ਦੇਖ ਲਓ, ਦੇਖ ਲਓ।
ਸਰ? ਇਹਨਾਂ ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ, ਉਹ ਦੇਖੋ ਸਾਹਮਣੇ ਚੜੀ ਹੋਈ ਆ।
ਕਿੰਨਾ ਕਿੰਨਾ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ? ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ, ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ ਵੀ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ ਕਰਾਊਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ, ਤੁਸੀਂ ਤਾਂ ਸਵਾਲ ਕਰਨ ਲੱਗ ਪਏ।
ਨਹੀਂ, ਤੁਹਾਨੂੰ ਤੁਸ- ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ ਪ੍ਰਾਈਵੇਟ।
ਕੌਣ ਕੌਣ ਨੇ?
ਹੁਣ ਵੇਖਦਾ ਅਜੇ ਤੇ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਤੇ ਕੋਈ, ਹਾਂ ਵੇਖਦੇ ਆ
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਲਈ ਚੌਂਕੀ।
ਚੌਂਕੀ ਇੰਚਾਰਜ ਵੀ ਆ
ਹੁਣ, ਮੈਂ ਵੇਖਦਾ ਹੁਣ, ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਸਰ, ਜਿਹੜੇ ਗੱਡੀ ਦੇ ਵਿੱਚ ਜਿਹੜੇ ਗੱਡੀ 'ਚ ਬਹਿ ਕੇ ਆਏ ਆ, ਕਿੱਥੋਂ ਆਏ ਨੇ? ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ
ਜੀ
ਆਕੇ ਚੁੱਪ ਕਰ।
ਮੈਂ ਹੁਣ ਵੀਰੇ ਆਇਆ, ਹੁਣ ਮੈਂ ਦ- ਦੱਸਣਾ ਹਨਾ, ਫਿਰ ਵੇਖਦਾ ਵੀ ਕੀ ਗੱਲਬਾਤ
ਜੀ, ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਹੋਈ।
ਕਰਵਾ ਕਰੋ ਸਰ, ਪਤਾ ਕੀ, ਆਪ ਆਪ ਨੂੰ ਨੌਲੇਜ ਕੋਈ ਨਹੀਂ।
ਗੱਡੀ ਕਿਹਦੀ ਹੈਗੀ ਜੀ ਆ? ਹੂੰ ਹੂੰ ਅੱਛਾ,
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ। ਕਰਾਉਣਾ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ ਆਉਂਦਾ।
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ ਹੋ?
ਕਿ ਕਿੱਥੇ ਤੈਨਾਤੀ ਹੈ ਤੁਹਾਡੀ?
ਮੈਂ ਸਰ ਸਿਵਲ ਸਿਵਲ ਲੱਗੇ।
ਸਿਵਲ ਹਸਪਤਾਲ ਜੀ।
ਬਿਲਕੁਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਤੇ ਸਰ
ਨਾ, ਕੋਈ ਕੋਈ ਨਸ਼ਾ ਨਹੀਂ।
ਹਾਂਜੀ,
ਸਰ ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਹਾਂ, ਮੇਰੀ ਅੱਠ ਤੋਂ ਅੱਠ ਡਿਊਟੀ ਹੈ ਮੇਰੀ।
ਤੇ ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ ਜੀ?
ਸ਼੍ਰੀਮਾਨ ਜੀ, ਵਰਦੀ ਪਾਈ ਹੋ, ਨੌ ਤੋਂ ਨੌ ਡਿਊਟੀ ਹੈ। ਇਹ ਨਹੀਂ ਮੈਂ ਚੌਵੀ ਨਾ, ਕੋਈ ਕੋਈ ਨਹੀਂ ਕੀਤਾ।
ਤੁਸੀਂ ਕੋਈ ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਪਿਆ ਜੀ।
ਤੁਸੀਂ ਮੁਲਾਜ਼ਮ ਰਹੋ
ਸਰ ਸਰ ਤੁਹਾਡੀ ਦਸਤਾਰ ਕਿੱਥੇ ਹੈ ਜੀ?
ਵੀ ਸਰ, ਦਸਤਾਰ ਉਹ ਦੇਖਣਾ ਸਰ।
ਕਿੱਥੇ?
ਤੁਸੀਂ ਮੇਰੇ ਪੁੱਛ ਦਸਤਾਰ ਮੇਰੀ ਪੱਗ ਪਈ ਹੈ ਅੰਦਰ, ਪਈ ਅੰਦਰ ਪਈ ਹੈ।
ਹਾਂਜੀ ਹਾਂਜੀ, ਕਿੱਥੇ? ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਛੇ ਚੌਵੀ ਘੰਟੇ ਆ, ਚੌਵੀ ਘੰਟੇ ਆ, ਚੌਵੀ ਘੰਟੇ ਆ, ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ।
ਤੁਸੀਂ ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ ਡਿਊਟੀ ਤੇ ਹੋ ਨਾ ਇਸ ਟਾਈਮ?
ਇਹ ਪੁਲਿਸ ਇਹ ਪੁਲਿਸ ਹੈ ਸ਼੍ਰੀਮਾਨ ਜੀ।
ਮਤਲਬ ਡਿਊਟੀ ਤੇ ਹੀ ਹੋ, ਫਿਰ ਡਿਊਟੀ ਤੇ ਤਾਂ ਪੱਗ ਬੰਨਣੀ ਜ਼ਰੂਰੀ ਹੁੰਦੀ ਹੈ ਨਾ।
ਕਿਉਂ ਸ਼ੀਮਾ ਜੀ ਨਹਾਉਣਾ ਵੀ ਧੋਣਾ ਵੀ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਇਹ ਮੇਰੀ ਮੇਰੀ ਨਹੀਂ, ਉਹ ਉਹ ਹੌਲਦਾਰ ਦੀ ਆ ਮੇਰੀ ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲਦਾਰ ਡਿਊਟੀ ਹੈ।
ਠੀਕ। ਤੁਹਾਡੀ ਕਿੱਥੇ ਹੈ?
ਉਹ
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਚੌਕੀਦਾਰ ਖੜਾ, ਐਸ ਐਚ ਓ ਖੜਾ। ਸਰਦਾਰ ਜੀ, ਮੈਂ ਮੇਰੀ ਨਿਗਰਾਨੀ ਆ।
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ, ਇਹ ਕਿ- ਇਹ ਕਿਹਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਸਰ ਪਤਾ ਕੀ, ਆਪ ਦੇਖ ਲੈਂਦੇ ਹਾਂ।
ਨਹੀਂ, ਤੁਸੀਂ ਇੱਥੇ
ਤੁਸੀਂ ਗੱਡੀ 'ਚ ਬੈਠੇ ਹੋਏ ਸੀਗੇ?
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਹੁਕਮ ਕਰਦਾ।
ਇਹ ਵੀ ਮੈਂ
ਆ ਦੇਖ ਸਕਦੇ ਹੋ ਤੁਸੀਂ, ਸਿਵਲ ਹਸਪਤਾਲ ਦੇ ਵਿੱਚ ਤੇ ਆ ਮਾਮਲਾ
ਲਾ ਯਾਰ,
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈ। ਤੂੰ ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲਾ,
ਫੋਨ ਭੰਨ ਦੇਣਾ ਤੇਰਾ। ਬਕਵਾਸ ਕਰ ਰਿਹਾ, ਬਕਵਾਸ ਕਰ ਰਿਹਾ। ਨਹੀਂ, ਤੂੰ ਬਕਵਾਸ ਕਰ ਰਿਹਾ ਵਾ। ਮੈਂ ਵੀਡੀਓ ਬਣਾ ਰਿਹਾ ਵਾਂ,
ਯਾਰ ਫੋਨ ਨੂੰ ਹੱਥ ਲਾ ਕੇ ਦੇਖ ਲੈ, ਲੱਗ ਜੂ ਤੈਨੂੰ ਪਤਾ।
ਤੂੰ ਫੋਨ ਨੂੰ ਹੱਥ ਲਾ ਲੈ, ਦੇਖ ਲੈਣਾ ਮੈਂ ਵੀ।
ਬਕਵਾਸ ਨਾ ਕਰ ਮੇਰੇ ਨਾਲ, ਫਾਲਤੂ ਬਕਵਾਸ ਨਾ ਕਰ, ਫਾਲਤੂ ਬਕਵਾਸ ਨਾ ਕਰ, ਸਮਝ ਗਿਆ?
ਤੂੰ ਭੰਨਣ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਕਰਦਾ ਤੂੰ, ਤੂੰ ਹੱਥ ਲਾ ਕੇ ਦੇਖ ਲੈ। ਹਾਂ,
ਫਾਲਤੂ ਬਕਵਾਸ ਨਾ ਕਰ।
ਨਾ ਦੱਸ ਤੇਰਾ ਕੀ ਹੈ।
ਅਕਸਰ ਅਸੀਂ ਵੇਖਦੇ ਹਾਂ ਕਿ ਪੁਲਿਸ ਮੁਲਾਜ਼ਮ ਜਦੋਂ ਕਿਸੇ ਕਾਰ ਚਾਲਕ ਜਾਂ ਗੱਡੀ ਚਾਲਕ ਜਾਂ ਕਿਸੇ ਦੇ ਵੀ ਨਸ਼ੇ 'ਚ ਧੁੱਤ ਹੋਣ ਦੀ ਖਬਰ ਉਹਨਾਂ ਨੂੰ ਮਿਲਦੀ ਹੈ ਤਾਂ ਚੱਕ ਕੇ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ। ਪਰ ਹੁਣ ਜੋ ਮਾਮਲਾ ਸਾਹਮਣੇ, ਇਸ ਦੇ ਵਿੱਚ ਖੁਦ ਪੁਲਿਸ ਮੁਲਾਜ਼ਮ ਨਸ਼ੇ 'ਚ ਧੁੱਤ ਨੇ, ਸ਼ਰਾਬ ਦੇ ਨਸ਼ੇ 'ਚ ਧੁੱਤ ਨੇ ਤੇ ਉਹਨਾਂ ਦੇ ਵੱਲੋਂ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ। ਤਾਂ ਲੁਧਿਆਣਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਲੁਧਿਆਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਸੀਗੇ। ਵੀਡੀਓ 'ਚ ਵੀ ਸਾਫ਼ ਦੇਖਿਆ ਜਾ ਸਕਦਾ, ਕੋਈ ਹੋਸ਼ ਨਹੀਂ ਹੈਗੀ ਇਹਨਾਂ ਨੂੰ। ਤੇ ਜਦੋਂ ਲੋਕਾਂ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਉਹ ਖੁਦ ਉਹਨਾਂ ਲੋਕਾਂ ਤੇ ਹੀ ਭੜਕਦੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਗੱਡੀ ਜਿਹੜੀ ਹੈ ਉਹ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਤੇ ਲੁਧਿਆਣਾ ਦੀ ਖਬਰ ਹੈ, ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਨੇ ਤੇ ਨਸ਼ੇ ਦੇ ਵਿੱਚ ਧੁੱਤ ਉਹਨਾਂ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਮੌਕੇ ਤੇ ਲੋਕ ਵੀ ਇਕੱਠੇ ਹੁੰਦੇ ਨੇ ਤਾਂ ਸਵਾਲ ਵੀ ਕਰਦੇ ਨੇ, ਤਾਂ ਸਵਾਲ ਬਣਦਾ ਵੀ ਹੈ ਕਿਉਂਕਿ ਪੁਲਿਸ ਦਾ ਕੰਮ ਹੁੰਦਾ ਹੈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਨੂੰ ਫੜਨਾ, ਜਿਹੜੇ ਕਿ ਕੋਈ ਗਲਤ ਕੰਮ ਕਰਦੇ ਨੇ ਜਾਂ ਕਾਨੂੰਨਾਂ ਨੂੰ ਤੋੜਦੇ, ਨਿਯਮਾਂ ਨੂੰ ਤੋੜਦੇ ਨੇ। ਪਰ ਜਦੋਂ ਪੁਲਿਸ ਮੁਲਾਜ਼ਮ ਖੁਦ ਨਿਯਮ ਤੋੜਨ ਲੱਗ ਜਾਣ ਤਾਂ ਫਿਰ ਸਵਾਲ ਉੱਠਣੇ ਤਾਂ ਬਿਲਕੁਲ ਬਣਦੇ ਵੀ ਹੈਗੇ ਨੇ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਪੁਲਿਸ ਮੁਲਾਜ਼ਮ ਸ਼ਰਾਬ ਦੇ ਨਸ਼ੇ ਦੇ ਵਿੱਚ ਨੇ, ਉਹਨਾਂ ਨੂੰ ਕੋਈ ਸੁਰਤ ਵੀ ਨਹੀਂ ਹੈ। ਤੁਸੀਂ ਦੇਖੋ, ਇਹ ਲੁਧਿਆਣਾ ਦੀ ਖਬਰ ਹੈ, ਹਸਪਤਾਲ ਦੀ, ਸਰਕਾਰੀ ਹਸਪਤਾਲ ਦੇ ਵਿੱਚ। ਹਾਲਾਂਕਿ ਮੌਕੇ ਤੇ ਸੀਨੀਅਰ ਅਧਿਕਾਰੀ ਵੀ ਪਹੁੰਚਦੇ ਨੇ ਤਾਂ ਉਹਨਾਂ ਤੋਂ ਜਦੋਂ ਸਵਾਲ ਕੀਤਾ ਜਾਂਦਾ ਤਾਂ ਉਹਨਾਂ ਨੇ ਇਹ ਗੱਲ ਆਖੀ ਕਿ ਹਜੇ ਅਸੀਂ ਜਾਂਚ ਕਰਾਂਗੇ ਕਿ ਆਖਰ ਕੀ ਮਾਮਲਾ ਕੀ ਨਹੀਂ ਮਾਮਲਾ। ਪਰ ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਜੋ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਹੈਗੇ ਨੇ, ਇਹ ਕੀ ਲੋਕ ਤੁਹਾਡੀ ਸੁਰੱਖਿਆ ਕਰਨਗੇ? ਇਹਨਾਂ ਲੋਕਾਂ ਤੋਂ ਤੁਸੀਂ ਕੀ ਆਸ ਕਰੋਗੇ ਜਿਹੜੇ ਕਿ ਖੁਦ ਨਸ਼ੇ ਦੇ ਵਿੱਚ ਧੁੱਤ ਨੇ, ਉਹਨਾਂ ਨੂੰ ਕੋਈ ਸੁਰਤ ਨਹੀਂ ਹੈ, ਖੁਦ ਨਿਯਮ ਤੋੜ ਰਹੇ ਨੇ। ਤਾਂ ਦੇਖੋ ਤਸਵੀਰਾਂ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਨਸ਼ੇ ਦੇ ਵਿੱਚ ਧੁੱਤ, ਇਹਨਾਂ ਨੇ ਗੱਡੀ ਡਿਵਾਈਡਰ ਤੇ ਚੜਾਤੀ। ਤਾਂ ਲੁਧਿਆਣਾ ਦੇ ਮਾਮਲਾ ਦੱਸਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਵੀ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਈ, ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪ- ਅਹ ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਹਾਂਜੀ ਹਾਂਜੀ, ਪਤਾ ਨਹੀਂ, ਸਾਨੂੰ ਫੋਨ ਆਇਆ ਜੀ ਇੱਥੇ ਲੜਾਈ।
ਐਸਐਚਓ ਸਾਹਿਬ ਨੇ ਦੱਸਿਆ ਹੋਣਾ।
ਕਹਿੰਦੇ ਸੀ ਲ- ਲੜਾਈ ਝਗੜਾ ਹੋਇਆ।
ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ।
ਹਾਂ, ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਤੇ ਲਾ ਮਾਈਕ
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ ਤੁਸੀਂ।
ਹਾਂ।
ਇੱਥੇ ਚੌਂਕੀ ਵਾਲਿਆਂ ਨੂੰ ਦੇਖ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ।
ਹਟ ਜਾ ਥੱਲੇ।
ਹਾਂਜੀ ਹਾਂਜੀ।
ਹਨਾ, ਕੀ ਕੀ ਲੱਗ ਰਿਹਾ ਤੁਹਾਨੂੰ?
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲ- ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਦੇਖਦੇ ਹਾਂ ਹੁਣ, ਦੇਖਦੇ ਹਾਂ, ਦੇਖਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ, ਇਹ ਦੱਸੋ।
ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ, ਵੇਖਦੇ ਹਾਂ ਜੀ।
ਸਰ, ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ
ਸਰ, ਇਹ ਗੱਡੀ ਹੈ ਕਿਹਦੀ ਹੈ?
ਕਿੱਥੇ ਆ ਦੱਸੋ ਤੇ ਸਹੀ, ਕਿੱਥੇ ਆ ਡਿਵਾਈਡਰ
ਜਾਇਜ਼ ਆ?
ਗੱਡੀ ਹੈ ਕਿਹਦੀ ਹੈ ਸਰ?
ਤੇ? ਕਿਹੜੀ?
ਉਹ ਉਹ ਗੱਡੀ ਖੜੀ ਹੈ ਜੀ,
ਇਹ ਇਹ ਗੱਡੀ ਜਿਹੜੀ ਹੈ ਡਿਵਾਈਡਰ
ਇਹ ਮੈਂ ਆਇਆ ਵਾਂ, ਮੈਂ
ਉਹ ਕਿੰਨੇ?
ਜੀ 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 ਜੀ।
ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ। ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ। ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਚਲੋ ਦੇਖ ਲਓ, ਦੇਖ ਲਓ, ਦੇਖ ਲਓ।
ਸਰ, ਇਹਨਾਂ ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ, ਉਹ ਦੇਖੋ ਸਾਹਮਣੇ ਚੜੀ ਹੋਈ ਆ।
ਕਿੰਨਾ ਕਿੰਨਾ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ? ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ। ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ ਵੀ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਊਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ, ਤੁਸੀਂ ਤਾਂ ਸਵਾਲ ਕਰਨ ਲੱਗ ਪਏ।
ਨਹੀਂ, ਤੁਹਾਨੂੰ ਤੁਸ- ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ ਪ੍ਰੈਜ਼ੈਂਟ।
ਕੌਣ ਕੌਣ ਨੇ?
ਹੁਣ ਵੇਖਦਾ ਅਜੇ ਤੇ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਕੋਈ, ਹਾਂ
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਲਈ ਚੌਂਕੀ ਦੇ ਮੁਲਾਜ਼ਮ ਹੀ ਨੇ। ਹਾਂ,
ਵੇਖਦੇ ਆ ਹੁਣ, ਮੈਂ ਵੇਖਦਾ ਹੁਣ,
ਚੌਂਕੀ ਇੰਚਾਰਜ ਵੀ ਆ
ਸਰ, ਜਿਹੜੇ ਗੱਡੀ ਦੇ ਵਿੱਚ ਜਿਹੜੇ ਗੱਡੀ 'ਚ ਬਹਿ ਕੇ ਆਏ, ਇਹ ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ
ਜੀ
ਅੱਗੇ ਚੁੱਪ ਕਰ।
ਮੈਂ ਹੁਣ ਵੀਰੇ ਆਇਆ, ਹੁਣ ਮੈਂ ਦ- ਦੱਸਣਾ ਹਨਾ, ਫਿਰ ਵੇਖਦਾ ਵੀ ਕੀ ਗੱਲਬਾਤ
ਜੀ, ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹੋਈ।
ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਕਰੋ ਸਰ, ਪਤਾ ਕੀ, ਆਪ ਆਪ ਨੂੰ ਡੋਨ ਨੌਲੇਜ ਕੋਈ ਨਹੀਂ।
ਗੱਡੀ ਕਿਹਦੀ ਹੈਗੀ ਜੀ ਆ? ਹੂੰ ਹੂੰ ਅੱਛਾ,
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ, ਕਰਾਉਣਾ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ ਆਉਂਦਾ,
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ ਹੋ?
ਕਿ ਕਿੱਥੇ ਤੈਨਾਤੀ ਹੈ ਤੁਹਾਡੀ?
ਮੈਂ ਸਿਵਲ ਸਿਵਲ ਲੱਗਿਆ ਬਿਲਕੁਲ ਜੀ।
ਸਿਵਲ ਹਸਪਤਾਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਤੇ ਸਰ
ਨਾ, ਕੋਈ ਕੋਈ ਨਸ਼ਾ ਨਹੀਂ।
ਹਾਂਜੀ।
ਸਰ ਪੱਗ ਨਹੀਂ ਬੰਨੀ ਸਰ,
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਹਾਂ, ਮੇਰੀ ਅੱਠ ਤੋਂ ਅੱਠ ਡਿਊਟੀ ਹੈ ਮੇਰੀ।
ਤੇ ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ
ਸ਼੍ਰੀਮਾਨ ਜੀ, ਵਰਦੀ ਪਾਈ ਹੋ, ਨੌ ਤੋਂ ਨੌ ਡਿਊਟੀ ਹੈ।
ਜੀ?
ਇਹ ਨਹੀਂ ਮੈਂ ਚੌਵੀ ਨਾ, ਕੋਈ ਕੋਈ ਨਹੀਂ ਕੀਤਾ।
ਤੁਸੀਂ ਕੋਈ ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਪਿਆ ਜੀ।
ਤੁਸੀਂ ਮੁਲਾਜ਼ਮ ਰਹੋ
ਸਰ ਸਰ ਤੁਹਾਡੀ ਦਸਤਾਰ ਕਿੱਥੇ ਹੈ ਜੀ?
ਵੀ ਸਰ, ਦਸਤਾਰ ਉਹ ਦੇਖਣਾ ਸਰ, ਤੁਸੀਂ ਮੇਰੇ ਪੁੱਛ ਦਸਤਾਰ ਮੇਰੀ ਪੱਗ ਪਈ ਹੈ ਅੰਦਰ, ਪਈ ਅੰਦਰ ਪਈ ਹੈ।
ਕਿੱਥੇ? ਹਾਂਜੀ ਹਾਂਜੀ, ਕਿੱਥੇ? ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਛੇ ਚੌਵੀ ਘੰਟੇ ਆ, ਚੌਵੀ ਘੰਟੇ ਆ, ਚੌਵੀ ਘੰਟੇ ਆ, ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ।
ਤੁਸੀਂ ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ ਡਿਊਟੀ ਤੇ ਹੋ ਨਾ ਇਸ ਟਾਈਮ?
ਇਹ ਪੁਲਿਸ ਇਹ ਪੁਲਿਸ ਹੈ ਸ਼੍ਰੀਮਾਨ ਜੀ ਕੀ ਕਿਉਂ ਸ਼੍ਰੀਮਾਨ ਜੀ ਨਾ ਵੀ ਧੋਣਾ
ਮਤਲਬ ਡਿਊਟੀ ਤੇ ਹੀ ਹੋ, ਫਿਰ ਡਿਊਟੀ ਤੇ ਤਾਂ ਪੱਗ ਬੰਨਣੀ ਜ਼ਰੂਰੀ ਹੁੰਦੀ ਹੈ ਨਾ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ ਜੀ।
ਵੀ ਇਹ ਮੇਰੀ ਮੇਰੀ ਨਹੀਂ, ਉਹ ਉਹ ਹੌਲਾ ਦੀ ਆ ਮੇਰੀ ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲੇ ਡਿਊਟੀ ਹੈ।
ਤੁਹਾਡੀ ਕਿੱਥੇ ਹੈ?
ਉਹ
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਚੌਕੀਦਾਰ ਖੜਾ, ਐਸ ਐਚ ਖੜਾ। ਸਰਦਾਰ ਜੀ, ਮੈਂ ਮੇਰੀ ਨਿਗਰਾਨੀ ਆ
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ ਇਹ ਕਿ- ਕਿਹਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਸਰ। ਪਤਾ ਕੀ, ਆਪ ਦੇਖ ਲੈਂਦੇ ਹਾਂ,
ਨਹੀਂ, ਤੁਸੀਂ
ਹੂੰ।
ਤੁਸੀਂ ਗੱਡੀ 'ਚ ਬੈਠੇ
ਇੱਥੇ
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਹੁਕਮ ਕਰਦਾ।
ਹੋਏ ਸੀਗੇ?
ਇਹ ਵੀ ਮਾਈ
ਆ ਦੇਖ ਸਕਦੇ ਹੋ ਤੁਸੀਂ, ਸਿਵਲ ਹਸਪਤਾਲ ਦੇ ਵਿੱਚ ਦੇ ਆ ਮਾਮਲਾ।
ਲਾ ਯਾਰ।
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈਂ?
ਫੋਨ ਭੰਨ ਦੇਣਾ ਤੇਰਾ।
ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲਾ,
ਬਕਵਾਸ ਕਰ ਰਿਹਾ, ਬਕਵਾਸ ਕਰ ਰਿਹਾ। ਨਹੀਂ, ਤੂੰ ਬਕਵਾਸ ਕਰ ਰਿਹਾ ਵਾ। ਮੈਂ ਵੀਡੀਓ ਬਣਾ
ਯਾਰ ਫੋਨ ਨੂੰ ਹੱਥ
ਤੂੰ
ਰਿਹਾ, ਫਲਾਨਾ
ਲਾ ਕੇ ਦੇਖ ਲੈ, ਲੱਗ ਜੂ
ਫੋਨ ਨੂੰ ਹੱਥ ਲਾ ਲੈ, ਦੇਖ ਲੈਣਾ ਮੈਂ ਵੀ।
ਕਰ ਰਿਹਾ ਮੈਂ। ਬਕਵਾਸ ਨਾ ਕਰ ਮੇਰੇ ਨਾਲ, ਫਾਲਤੂ ਬਕਵਾਸ ਨਾ ਕਰ, ਫਾਲਤੂ ਬਕਵਾਸ ਨਾ ਕਰ, ਸਮਝ ਗਿਆ?
ਤੂੰ ਭੰਨਣ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਕਰਦਾ ਤੂੰ, ਤੂੰ ਹੱਥ ਲਾ ਕੇ ਦੇਖ ਲੈ। ਹੈਂ,
ਫਾਲਤੂ ਬਕਵਾਸ ਨਾ ਕਰ।
ਨਾ ਦੱਸ ਤੇਰਾ ਕੀ ਹੈ?
ਅਕਸਰ ਅਸੀਂ ਵੇਖਦੇ ਹਾਂ ਕਿ ਪੁਲਿਸ ਮੁਲਾਜ਼ਮ ਜਦੋਂ ਕਿਸੇ ਕਾਰ ਚਾਲਕ ਜਾਂ ਗੱਡੀ ਚਾਲਕ ਜਾਂ ਕਿਸੇ ਦੇ ਵੀ ਨਸ਼ੇ 'ਚ ਧੁੱਤ ਹੋਣ ਦੀ ਖਬਰ ਉਹਨਾਂ ਨੂੰ ਮਿਲਦੀ ਹੈ ਤਾਂ ਚੱਕ ਕੇ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ। ਪਰ ਹੁਣ ਜੋ ਮਾਮਲਾ ਸਾਹਮਣੇ, ਇਸ ਦੇ ਵਿੱਚ ਖੁਦ ਪੁਲਿਸ ਮੁਲਾਜ਼ਮ ਨਸ਼ੇ 'ਚ ਧੁੱਤ ਨੇ, ਸ਼ਰਾਬ ਦੇ ਨਸ਼ੇ 'ਚ ਧੁੱਤ ਨੇ ਤੇ ਉਹਨਾਂ ਦੇ ਵੱਲੋਂ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ। ਤਾਂ ਲੁਧਿਆਣਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਲੁਧਿਆਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਸੀਗੇ। ਵੀਡੀਓ 'ਚ ਵੀ ਸਾਫ਼ ਦੇਖਿਆ ਜਾ ਸਕਦਾ, ਕੋਈ ਹੋਸ਼ ਨਹੀਂ ਹੈਗੀ ਇਹਨਾਂ ਨੂੰ। ਤੇ ਜਦੋਂ ਲੋਕਾਂ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਉਹ ਖੁਦ ਉਹਨਾਂ ਲੋਕਾਂ ਤੇ ਹੀ ਭੜਕਦੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਗੱਡੀ ਜਿਹੜੀ ਹੈ ਉਹ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਤੇ ਲੁਧਿਆਣਾ ਦੀ ਖਬਰ ਹੈ, ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਨੇ ਤੇ ਨਸ਼ੇ ਦੇ ਵਿੱਚ ਧੁੱਤ ਉਹਨਾਂ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਮੌਕੇ ਤੇ ਲੋਕ ਵੀ ਇਕੱਠੇ ਹੁੰਦੇ ਨੇ ਤਾਂ ਸਵਾਲ ਵੀ ਕਰਦੇ ਨੇ, ਤਾਂ ਸਵਾਲ ਬਣਦਾ ਵੀ ਹੈ ਕਿਉਂਕਿ ਪੁਲਿਸ ਦਾ ਕੰਮ ਹੁੰਦਾ ਹੈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਨੂੰ ਫੜਨਾ, ਜਿਹੜੇ ਕਿ ਕੋਈ ਗਲਤ ਕੰਮ ਕਰਦੇ ਨੇ ਜਾਂ ਕਾਨੂੰਨਾਂ ਨੂੰ ਤੋੜਦੇ, ਨਿਯਮਾਂ ਨੂੰ ਤੋੜਦੇ ਨੇ। ਪਰ ਜਦੋਂ ਪੁਲਿਸ ਮੁਲਾਜ਼ਮ ਖੁਦ ਨਿਯਮ ਤੋੜਨ ਲੱਗ ਜਾਣ ਤਾਂ ਫਿਰ ਸਵਾਲ ਉੱਠਣੇ ਤਾਂ ਬਿਲਕੁਲ ਬਣਦੇ ਵੀ ਹੈਗੇ ਨੇ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਪੁਲਿਸ ਮੁਲਾਜ਼ਮ ਸ਼ਰਾਬ ਦੇ ਨਸ਼ੇ ਦੇ ਵਿੱਚ ਨੇ, ਉਹਨਾਂ ਨੂੰ ਕੋਈ ਸੁਰਤ ਵੀ ਨਹੀਂ ਹੈ। ਤੁਸੀਂ ਦੇਖੋ, ਇਹ ਲੁਧਿਆਣਾ ਦੀ ਖਬਰ ਹੈ, ਹਸਪਤਾਲ ਦੀ, ਸਰਕਾਰੀ ਹਸਪਤਾਲ ਦੇ ਵਿੱਚ। ਹਾਲਾਂਕਿ ਮੌਕੇ ਤੇ ਸੀਨੀਅਰ ਅਧਿਕਾਰੀ ਵੀ ਪਹੁੰਚਦੇ ਨੇ ਤਾਂ ਉਹਨਾਂ ਤੋਂ ਜਦੋਂ ਸਵਾਲ ਕੀਤਾ ਜਾਂਦਾ ਤਾਂ ਉਹਨਾਂ ਨੇ ਇਹ ਗੱਲ ਆਖੀ ਕਿ ਹਜੇ ਅਸੀਂ ਜਾਂਚ ਕਰਾਂਗੇ ਕਿ ਆਖਰ ਕੀ ਮਾਮਲਾ ਕੀ ਨਹੀਂ ਮਾਮਲਾ। ਪਰ ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਜੋ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਹੈਗੇ ਨੇ, ਇਹ ਕੀ ਲੋਕ ਤੁਹਾਡੀ ਸੁਰੱਖਿਆ ਕਰਨਗੇ? ਇਹਨਾਂ ਲੋਕਾਂ ਤੋਂ ਤੁਸੀਂ ਕੀ ਆਸ ਕਰੋਗੇ ਜਿਹੜੇ ਕਿ ਖੁਦ ਨਸ਼ੇ ਦੇ ਵਿੱਚ ਧੁੱਤ ਨੇ, ਉਹਨਾਂ ਨੂੰ ਕੋਈ ਸੁਰਤ ਨਹੀਂ ਹੈ, ਖੁਦ ਨਿਯਮ ਤੋੜ ਰਹੇ ਨੇ। ਤਾਂ ਦੇਖੋ ਤਸਵੀਰਾਂ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਨਸ਼ੇ ਦੇ ਵਿੱਚ ਧੁੱਤ, ਇਹਨਾਂ ਨੇ ਗੱਡੀ ਡਿਵਾਈਡਰ ਤੇ ਚੜਾਤੀ। ਤਾਂ ਲੁਧਿਆਣਾ ਦੇ ਮਾਮਲਾ ਦੱਸਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਵੀ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਈ ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪ- ਅਹ ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਹਾਂਜੀ ਹਾਂਜੀ, ਪਤਾ ਨਹੀਂ, ਸਾਨੂੰ ਫੋਨ ਆਇਆ ਸੀ ਕਿ ਇੱਥੇ ਲੜਾਈ, ਕਹਿੰਦੇ ਸੀ ਲ- ਲੜਾਈ ਝਗੜਾ ਹੋਇਆ ਇੱਥੇ।
ਐਸਐਚਓ ਸਾਹਿਬ ਨੇ ਦੱਸਿਆ ਹੋਣਾ। ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ
ਹਾਂ, ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ, ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ,
ਹਾਂ, ਹਾਂਜੀ ਹਾਂਜੀ,
ਹਨਾ?
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲ- ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਕੀ ਕੀ ਲੱਗ ਰਿਹਾ ਤੁਹਾਨੂੰ?
ਦੇਖਦੇ ਹਾਂ ਹੁਣ, ਦੇਖਦੇ ਹਾਂ, ਦੇਖਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ ਇਹ ਦੱਸੋ।
ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ।
ਵੇਖਦੇ ਆ ਜੀ।
ਸਰ, ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ
ਸਰ, ਇਹ ਗੱਡੀ ਹੈ ਕਿਹਦੀ ਹੈ?
ਕਿੱਥੇ ਆ ਦੱਸੋ ਤੇ ਸਹੀ, ਕਿੱਥੇ ਆ ਡਿਵਾਈਡਰ
ਜਾਇਜ਼ ਆ?
ਗੱਡੀ ਹੈ ਕਿਹਦੀ ਹੈ ਸਰ?
ਤੇ? ਕਿਹੜੀ?
ਉਹ ਉਹ ਗੱਡੀ ਖੜੀ ਹੈ ਜੀ,
ਇਹ ਇਹ ਗੱਡੀ ਜਿਹੜੀ ਹੈ ਡਿਵਾਈਡਰ।
ਇਹ ਮੈਂ ਆਇਆ ਵਾਂ, ਮੈਂ
ਉਹ ਕਿੰਨੇ?
ਜੀ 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 ਜੀ।
ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ। ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ। ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਚਲੋ ਦੇਖ ਲਓ, ਦੇਖ ਲਓ, ਦੇਖ ਲਓ।
ਸਰ, ਇਹਨਾਂ ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ, ਉਹ ਦੇਖੋ ਸਾਹਮਣੇ ਚੜੀ ਹੋਈ ਆ।
ਕਿੰਨਾ ਕਿੰਨਾ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ? ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ। ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ ਵੀ ਲਿਆਂਦਾ ਜਾਏਗਾ, ਫਿਰ ਗੱਲ ਕਰਦੇ
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਹਾਂ। ਆਹੋ, ਕਰਾਊਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ, ਤੁਸੀਂ ਤਾਂ ਸਵਾਲ ਕਰਨ ਲੱਗ ਪਏ।
ਨਹੀਂ, ਤੁਹਾਨੂੰ ਤੁਸ- ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ ਪਤਾ
ਕੌਣ ਕੌਣ ਨੇ?
ਹੁਣ ਵੇਖਦਾ ਅਜੇ ਤੇ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਕੋਈ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਲਈ ਚੌਂਕੀ ਦੇ ਮੁਲਾਜ਼ਮ ਹੀ ਨੇ?
ਹਾਂ,
ਹਾਂ,
ਵੇਖਦੇ ਆ ਹੁਣ, ਮੈਂ ਵੇਖਦਾ ਹੁਣ,
ਚੌਂਕੀ ਇੰਚਾਰਜ ਵੀ ਆ।
ਸਰ, ਜਿਹੜੇ ਗੱਡੀ ਦੇ ਵਿੱਚ ਜਿਹੜੇ ਗੱਡੀ 'ਚ ਬਹਿ ਕੇ ਆਏ, ਇਹ ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦੱਸਣਾ ਹਨਾ,
ਜੀ। ਜੀ,
ਠੀਕ ਹੈ।
ਫਿਰ ਵੇਖਦਾ ਵੀ ਕੀ ਗੱਲਬਾਤ ਹੋਈ।
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਕਰੋ ਸਰ, ਪਤਾ ਕੀ, ਆਪ ਆਪ ਨੂੰ ਨੌਲੇਜ ਕੋਈ ਨਹੀਂ।
ਗੱਡੀ ਕਿਹਦੀ ਹੈਗੀ ਜੀ ਆ? ਹੂੰ ਹੂੰ ਅੱਛਾ,
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ, ਕਰਾਉਣਾ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ ਆਉਂਦਾ,
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ ਹੋ?
ਕਿ ਕਿੱਥੇ ਤੈਨਾਤੀ ਤੁਹਾਡੀ?
ਮੈਂ ਸਿਵਲ ਸਿਵਲ ਲੱਗਿਆ।
ਸਿਵਲ ਹਸਪਤਾਲ ਜੀ।
ਬਿਲਕੁਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਤੇ ਸਰ
ਨਾ ਕੋਈ ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਹਾਂ, ਮੇਰੀ ਅੱਠ ਤੋਂ ਅੱਠ ਡਿਊਟੀ ਹੈ ਮੇਰੀ।
ਤੇ ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ ਜੀ।
ਸ਼੍ਰੀਮਾਨ ਜੀ, ਵਰਦੀ ਪਾਈ ਹੈ, ਨੌ ਤੋਂ ਨੌ ਡਿਊਟੀ ਹੈ। ਇਹ ਨਹੀਂ ਮੈਂ ਚੌਵੀ ਨਾ ਕੋਈ ਕੋਈ ਨਹੀਂ ਕੀਤਾ।
ਤੁਸੀਂ ਕੋਈ ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਪਿਆ ਜੀ।
ਤੁਸੀਂ ਮੁਲਾਜ਼ਮ ਰਹੋ
ਸਰ ਸਰ ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ। ਸਰ, ਦਸਤਾਰ ਉਹ ਦੇਖਣਾ ਸਰ, ਤੁਸੀਂ ਮੇਰੇ ਪੁੱਛ ਦਸਤਾਰ ਮੇਰੀ ਪੱਗ ਪਈ ਹੈ ਅੰਦਰ, ਪਈ ਅੰਦਰ ਪਈ ਹੈ।
ਕਿੱਥੇ? ਹਾਂਜੀ ਹਾਂਜੀ, ਕਿੱਥੇ? ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਛੇ ਚੌਵੀ ਘੰਟੇ ਆ, ਚੌਵੀ ਘੰਟੇ ਆ, ਚੌਵੀ ਘੰਟੇ ਆ, ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ।
ਤੁਸੀਂ ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ ਡਿਊਟੀ ਤੇ ਹੋ ਨਾ ਇਸ ਟਾਈਮ?
ਇਹ ਪੋਸਟ ਇਹ ਪੋਸਟ ਹੈ ਸ਼੍ਰੀਮਾਨ ਜੀ।
ਮਤਲਬ ਡਿਊਟੀ ਤੇ ਹੀ ਹੋ, ਫਿਰ ਡਿਊਟੀ ਤੇ ਤਾਂ ਪੱਗ ਬੰਨਣੀ ਜ਼ਰੂਰੀ ਹੁੰਦੀ ਹੈ ਨਾ।
ਜੀ ਕਿਉਂ ਸ਼੍ਰੀਮਾਨ ਜੀ, ਨਹਾਉਣਾ ਵੀ ਧੋਣਾ ਵੀ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ ਜੀ।
ਇਹ ਮੇਰੀ ਮੇਰੀ ਨਹੀਂ, ਉਹ ਉਹ ਹੌਲਾ ਦੀ ਆ ਮੇਰੀ ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲੇ ਡਿਊਟੀ ਹੈ।
ਤੁਹਾਡੀ ਕਿੱਥੇ ਹੈ?
ਉਹ
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਚੌਕੀਦਾਰ ਖੜਾ, ਐਸ ਖੜਾ। ਸਰ ਕੀ ਮੈਂ ਮੇਰੀ ਨਿਗਰਾਨੀ ਆ
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ ਇਹ ਕਿ- ਕਿਹਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਸਰ। ਪਤਾ ਕੀ, ਆਪ ਦੇਖ ਲੈਂਦੇ ਹਾਂ,
ਨਹੀਂ, ਤੁਸੀਂ ਇੱਥੇ
ਤੁਸੀਂ ਗੱਡੀ 'ਚ ਬੈਠੇ ਹੋਏ ਸੀਗੇ?
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਹੁਕਮ ਕਰਦਾ।
ਇਹ ਵੀ ਮਾਈ
ਆ ਦੇਖ ਸਕਦੇ ਹੋ ਤੁਸੀਂ, ਸਿਵਲ ਹਸਪਤਾਲ ਦੇ ਵਿੱਚ ਦੇ ਆ ਮਾਮਲਾ।
ਲਾ ਯਾਰ।
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈਂ? ਤੂੰ ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲਾ,
ਫੋਨ ਭੰਨ ਦੇਣਾ ਤੇਰਾ। ਬਕਵਾਸ ਕਰ ਰਿਹਾ, ਬਕਵਾਸ ਕਰ ਰਿਹਾ। ਨਹੀਂ, ਤੂੰ ਬਕਵਾਸ ਕਰ ਰਿਹਾ ਵਾ। ਮੈਂ ਵੀਡੀਓ ਬਣਾ ਰਿਹਾ
ਯਾਰ, ਫੋਨ ਨੂੰ ਹੱਥ ਲਾ ਕੇ ਦੇਖ ਲੈ, ਲੱਗ ਜੂ ਤੈਨੂੰ ਪਤਾ।
ਤੂੰ ਫੋਨ ਨੂੰ ਹੱਥ ਲਾ ਲੈ, ਦੇਖ ਲੈਣਾ ਮੈਂ ਵੀ।
ਬਕਵਾਸ ਨਾ ਕਰ ਮੇਰੇ ਨਾਲ, ਫਾਲਤੂ ਬਕਵਾਸ ਨਾ ਕਰ, ਫਾਲਤੂ ਬਕਵਾਸ ਨਾ ਕਰ, ਸਮਝ ਗਿਆ?
ਤੂੰ ਭੰਨਣ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਕਰਦਾ ਤੂੰ, ਤੂੰ ਹੱਥ ਲਾ ਕੇ ਦੇਖ ਲੈ। ਹੈਂ,
ਫਾਲਤੂ ਬਕਵਾਸ ਨਾ ਕਰ।
ਨਾ ਦੱਸ ਤੇਰਾ ਕੀ ਹੈ?
ਅਕਸਰ ਅਸੀਂ ਵੇਖਦੇ ਹਾਂ ਕਿ ਪੁਲਿਸ ਮੁਲਾਜ਼ਮ ਜਦੋਂ ਕਿਸੇ ਕਾਰ ਚਾਲਕ ਜਾਂ ਗੱਡੀ ਚਾਲਕ ਜਾਂ ਕਿਸੇ ਦੇ ਵੀ ਨਸ਼ੇ 'ਚ ਧੁੱਤ ਹੋਣ ਦੀ ਖਬਰ ਉਹਨਾਂ ਨੂੰ ਮਿਲਦੀ ਹੈ ਤਾਂ ਚੱਕ ਕੇ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ। ਪਰ ਹੁਣ ਜੋ ਮਾਮਲਾ ਸਾਹਮਣੇ, ਇਸ ਦੇ ਵਿੱਚ ਖੁਦ ਪੁਲਿਸ ਮੁਲਾਜ਼ਮ ਨਸ਼ੇ 'ਚ ਧੁੱਤ ਨੇ, ਸ਼ਰਾਬ ਦੇ ਨਸ਼ੇ 'ਚ ਧੁੱਤ ਨੇ ਤੇ ਉਹਨਾਂ ਦੇ ਵੱਲੋਂ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ। ਤਾਂ ਲੁਧਿਆਣਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਲੁਧਿਆਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਸੀਗੇ। ਵੀਡੀਓ 'ਚ ਵੀ ਸਾਫ਼ ਦੇਖਿਆ ਜਾ ਸਕਦਾ, ਕੋਈ ਹੋਸ਼ ਨਹੀਂ ਹੈਗੀ ਇਹਨਾਂ ਨੂੰ। ਤੇ ਜਦੋਂ ਲੋਕਾਂ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਉਹ ਖੁਦ ਉਹਨਾਂ ਲੋਕਾਂ ਤੇ ਹੀ ਭੜਕਦੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਗੱਡੀ ਜਿਹੜੀ ਹੈ ਉਹ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਤੇ ਲੁਧਿਆਣਾ ਦੀ ਖਬਰ ਹੈ, ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਨੇ ਤੇ ਨਸ਼ੇ ਦੇ ਵਿੱਚ ਧੁੱਤ ਉਹਨਾਂ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਮੌਕੇ ਤੇ ਲੋਕ ਵੀ ਇਕੱਠੇ ਹੁੰਦੇ ਨੇ ਤਾਂ ਸਵਾਲ ਵੀ ਕਰਦੇ ਨੇ, ਤਾਂ ਸਵਾਲ ਬਣਦਾ ਵੀ ਹੈ ਕਿਉਂਕਿ ਪੁਲਿਸ ਦਾ ਕੰਮ ਹੁੰਦਾ ਹੈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਨੂੰ ਫੜਨਾ, ਜਿਹੜੇ ਕਿ ਕੋਈ ਗਲਤ ਕੰਮ ਕਰਦੇ ਨੇ ਜਾਂ ਕਾਨੂੰਨਾਂ ਨੂੰ ਤੋੜਦੇ, ਨਿਯਮਾਂ ਨੂੰ ਤੋੜਦੇ ਨੇ। ਪਰ ਜਦੋਂ ਪੁਲਿਸ ਮੁਲਾਜ਼ਮ ਖੁਦ ਨਿਯਮ ਤੋੜਨ ਲੱਗ ਜਾਣ ਤਾਂ ਫਿਰ ਸਵਾਲ ਉੱਠਣੇ ਤਾਂ ਬਿਲਕੁਲ ਬਣਦੇ ਵੀ ਹੈਗੇ ਨੇ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਪੁਲਿਸ ਮੁਲਾਜ਼ਮ ਸ਼ਰਾਬ ਦੇ ਨਸ਼ੇ ਦੇ ਵਿੱਚ ਨੇ, ਉਹਨਾਂ ਨੂੰ ਕੋਈ ਸੁਰਤ ਵੀ ਨਹੀਂ ਹੈ। ਤੁਸੀਂ ਦੇਖੋ, ਇਹ ਲੁਧਿਆਣਾ ਦੀ ਖਬਰ ਹੈ, ਹਸਪਤਾਲ ਦੀ, ਸਰਕਾਰੀ ਹਸਪਤਾਲ ਦੇ ਵਿੱਚ। ਹਾਲਾਂਕਿ ਮੌਕੇ ਤੇ ਸੀਨੀਅਰ ਅਧਿਕਾਰੀ ਵੀ ਪਹੁੰਚਦੇ ਨੇ ਤਾਂ ਉਹਨਾਂ ਤੋਂ ਜਦੋਂ ਸਵਾਲ ਕੀਤਾ ਜਾਂਦਾ ਤਾਂ ਉਹਨਾਂ ਨੇ ਇਹ ਗੱਲ ਆਖੀ ਕਿ ਹਜੇ ਅਸੀਂ ਜਾਂਚ ਕਰਾਂਗੇ ਕਿ ਆਖਰ ਕੀ ਮਾਮਲਾ, ਕੀ ਨਹੀਂ ਮਾਮਲਾ। ਪਰ ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਜੋ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਹੈਗੇ ਨੇ, ਇਹ ਕੀ ਲੋਕ ਤੁਹਾਡੀ ਸੁਰੱਖਿਆ ਕਰਨਗੇ? ਇਹਨਾਂ ਲੋਕਾਂ ਤੋਂ ਤੁਸੀਂ ਕੀ ਆਸ ਕਰੋਗੇ ਜਿਹੜੇ ਕਿ ਖੁਦ ਨਸ਼ੇ ਦੇ ਵਿੱਚ ਧੁੱਤ ਨੇ, ਉਹਨਾਂ ਨੂੰ ਕੋਈ ਸੁਰਤ ਨਹੀਂ ਹੈ, ਖੁਦ ਨਿਯਮ ਤੋੜ ਰਹੇ ਨੇ। ਤਾਂ ਦੇਖੋ ਤਸਵੀਰਾਂ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਨਸ਼ੇ ਦੇ ਵਿੱਚ ਧੁੱਤ, ਇਹਨਾਂ ਨੇ ਗੱਡੀ ਡਿਵਾਈਡਰ ਤੇ ਚੜਾਤੀ। ਤਾਂ ਲੁਧਿਆਣਾ ਦੇ ਮਾਮਲਾ ਦੱਸਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਵੀ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਈ ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪ- ਅਹ ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਹਾਂਜੀ ਹਾਂਜੀ, ਪਤਾ ਨਹੀਂ, ਸਾਨੂੰ ਫੋਨ ਆਇਆ ਸੀ ਵੀ ਇੱਥੇ ਲੜਾਈ, ਕਹਿੰਦੇ ਸੀ ਲ- ਲੜਾਈ ਝਗੜਾ ਹੋਇਆ ਇੱਥੇ।
ਐਸਐਚਓ ਸਾਹਿਬ ਨੇ ਦੱਸਿਆ ਹੋਣਾ। ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ
ਹਾਂ, ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ, ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ,
ਹਾਂ, ਹਾਂਜੀ ਹਾਂਜੀ,
ਹਨਾ?
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲ- ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਕੀ ਕੀ ਲੱਗ ਰਿਹਾ ਤੁਹਾਨੂੰ?
ਦੇਖਦੇ ਹਾਂ ਹੁਣ, ਦੇਖਦੇ ਹਾਂ, ਦੇਖਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ, ਇਹ ਦੱਸੋ।
ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ।
ਵੇਖਦੇ ਆ ਜੀ।
ਸਰ, ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ
ਸਰ, ਇਹ ਗੱਡੀ ਹੈ ਕਿਹਦੀ ਹੈ?
ਕਿੱਥੇ ਆ ਦੱਸੋ ਤੇ ਸਹੀ, ਕਿੱਥੇ ਆ ਡਿਵਾਈਡਰ
ਜਾਇਜ਼ ਆ?
ਗੱਡੀ ਹੈ ਕਿਹਦੀ ਹੈ ਸਰ?
ਤੇ? ਕਿਹੜੀ?
ਉਹ ਉਹ ਗੱਡੀ ਖੜੀ ਹੈ ਜੀ, ਉਹ ਕਿੰਨੇ?
ਇਹ ਇਹ ਗੱਡੀ ਜਿਹੜੀ ਹੈ ਡਿਵਾਈਡਰ ਦੇ ਵਿੱਚ।
ਇਹ ਮੈਂ ਆਇਆ ਵਾਂ, ਮੈਂ ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ।
ਜੀ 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 ਜੀ
ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ। ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਚਲੋ ਦੇਖ ਲਓ, ਦੇਖ ਲਓ, ਦੇਖ ਲਓ।
ਸਰ, ਇਹਨਾਂ ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ, ਉਹ ਦੇਖੋ ਸਾਹਮਣੇ ਚੜੀ ਹੋਈ ਆ।
ਕਿੰਨਾ ਕਿੰਨਾ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ? ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ। ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ ਵੀ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਉਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ, ਤੁਸੀਂ ਤਾਂ ਸਵਾਲ ਕਰਨ ਲੱਗ ਪਏ।
ਨਹੀਂ, ਤੁਹਾਨੂੰ ਤੁਸੀਂ ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ ਪਰ
ਕੌਣ ਕੌਣ ਨੇ?
ਹੁਣ ਵੇਖਦਾ ਅਜੇ ਤੇ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਕੋਈ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਲਈ ਚੌਂਕੀ ਦੇ ਮੁਲਾਜ਼ਮ ਹੀ ਨੇ?
ਹਾਂ,
ਹਾਂ,
ਵੇਖਦੇ ਆ ਹੁਣ, ਮੈਂ ਵੇਖਦਾ ਹੁਣ,
ਚੌਂਕੀ ਇੰਚਾਰਜ ਵੀ ਆ।
ਸਰ, ਜਿਹੜੇ ਗੱਡੀ ਦੇ ਵਿੱਚ ਜਿਹੜੇ ਗੱਡੀ 'ਚ ਬਹਿ ਕੇ ਆਏ, ਇਹ ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦੱਸਣਾ ਹਨਾ,
ਜੀ। ਜੀ,
ਠੀਕ ਹੈ।
ਫਿਰ ਵੇਖਦਾ ਵੀ ਕੀ ਗੱਲਬਾਤ ਹੋਈ।
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਕਰਵਾ ਕਰੋ ਸਰ।
ਗੱਡੀ ਕਿਹਦੀ ਹੈਗੀ ਜੀ ਆ?
ਪਤਾ ਕੀ, ਆਪ ਆਪ ਨੂੰ ਨੌਲੇਜ ਕੋਈ ਨਹੀਂ।
ਹੂੰ ਹੂੰ ਅੱਛਾ,
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ, ਕਰਵਾਉਣਾ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ ਆਉਂਦਾ,
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ ਹੋ?
ਕਿ ਕਿੱਥੇ ਤੈਨਾਤੀ ਹੈ ਤੁਹਾਡੀ?
ਮੈਂ ਸਿਵਲ ਸਿਵਲ ਲੱਗੇ ਬਿਲਕੁਲ ਜੀ।
ਸਿਵਲ ਹਸਪਤਾਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਤੇ ਸਰ
ਨਾ ਕੋਈ ਕੋਈ ਨਸ਼ਾ ਨਹੀਂ।
ਹਾਂਜੀ।
ਸਰ ਪੱਗ ਨਹੀਂ ਬੰਨੀ ਸਰ,
ਨਹੀਂ ਸਰ, ਪਰ ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਹਾਂ, ਮੇਰੀ ਅੱਠ ਤੋਂ ਅੱਠ ਡਿਊਟੀ ਹੈ ਮੇਰੀ।
ਤੇ ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ ਜੀ।
ਸ਼੍ਰੀਮਾਨ ਜੀ, ਵਰਦੀ ਪਾਈ ਹੋ, ਨੌ ਤੋਂ ਨੌ ਡਿਊਟੀ ਹੈ। ਇਹ ਨਹੀਂ ਮੈਂ ਚੌਵੀ ਨਾ ਕੋਈ ਕੋਈ ਨਹੀਂ ਕੀਤਾ।
ਤੁਸੀਂ ਕੋਈ ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਪਿਆ ਜੀ।
ਸਰ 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 ਤੁਹਾਡੀ ਦਸਤਾਰ ਕਿੱਥੇ ਹੈ ਜੀ?
ਤੁਸੀਂ ਮਲਾਇਆ ਕਰੋ ਵੀ ਸਰ, ਦਸਤਾਰ ਉਹ ਦੇਖਣਾ ਸਰ, ਤੁਸੀਂ ਮੇਰੇ ਪੁੱਛ ਦਸਤਾਰ ਮੇਰੀ ਪੱਗ ਪਈ ਹੈ ਅੰਦਰ, ਪਈ ਅੰਦਰ ਪਈ ਹੈ।
ਕਿੱਥੇ? ਹਾਂਜੀ ਹਾਂਜੀ, ਕਿੱਥੇ? ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਚੌਵੀ ਘੰਟੇ ਆ, ਚੌਵੀ ਘੰਟੇ ਆ, ਚੌਵੀ ਘੰਟੇ ਆ, ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ।
ਤੁਸੀਂ ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ, ਡਿਊਟੀ ਤੇ ਹੋ ਨਾ ਇਸ ਟਾਈਮ?
ਇਹ ਪੋਸਟ ਇਹ ਪੋਸਟ ਹੈ ਸ਼੍ਰੀਮਾਨ ਜੀ।
ਮਤਲਬ ਡਿਊਟੀ ਤੇ ਹੀ ਹੋ, ਫਿਰ ਡਿਊਟੀ ਤੇ ਤਾਂ ਪੱਗ ਬੰਨਣੀ ਜ਼ਰੂਰੀ ਹੁੰਦੀ ਹੈ ਨਾ।
ਜੀ ਕਿਉਂ ਸ਼੍ਰੀਮਾਨ ਜੀ, ਨਹਾਉਣਾ ਵੀ ਧੋਣਾ ਵੀ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਇਹ ਮੇਰੀ ਮੇਰੀ ਨਹੀਂ, ਉਹ ਉਹ ਹੌਲਾ ਦੀ ਆ ਮੇਰੀ ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲੇ ਡਿਊਟੀ ਹੈ।
ਜੀ, ਤੁਹਾਡੀ ਕਿੱਥੇ ਹੈ?
ਉਹ
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਚੌਕੀਦਾਰ ਖੜਾ, ਐਸ ਐਚ ਖੜਾ। ਸਰਦਾਰ ਜੀ, ਮੈਂ ਮੇਰੀ ਨਿਗਰਾਨੀ ਆ
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ ਇਹ ਕਿ- ਕਿਹਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਸਰ। ਪਤਾ ਕੀ, ਆਪ ਦੇਖ ਲੈਂਦੇ ਹਾਂ,
ਨਹੀਂ, ਤੁਸੀਂ ਇੱਥੇ
ਤੁਸੀਂ ਗੱਡੀ 'ਚ ਬੈਠੇ ਹੋਏ ਸੀਗੇ?
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਹੁਕਮ ਕਰਦਾ।
ਇਹ ਵੀ ਮੈਂ
ਆ ਦੇਖ ਸਕਦੇ ਹੋ ਤੁਸੀਂ, ਸਿਵਲ ਹਸਪਤਾਲ ਦੇ ਵਿੱਚ ਦੇ ਆ ਮਾਮਲਾ।
ਲਾ ਯਾਰ।
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈਂ?
ਫੋਨ ਭੰਨ ਦੇਣਾ ਤੇਰਾ।
ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲੈ,
ਬਕਵਾਸ ਕਰ ਰਿਹਾ, ਬਕਵਾਸ ਕਰ ਰਿਹਾ। ਨਹੀਂ, ਤੂੰ ਬਕਵਾਸ ਕਰ ਰਿਹਾ ਵਾ। ਮੈਂ ਵੀਡੀਓ ਬਣਾ ਰਿਹਾ,
ਯਾਰ ਫੋਨ ਨੂੰ ਹੱਥ ਲਾ ਕੇ ਦੇਖ ਲੈ, ਲੱਗ ਜੂ ਤੈਨੂੰ ਪਤਾ।
ਤੂੰ ਫੋਨ ਨੂੰ ਹੱਥ ਲਾ ਲੈ, ਦੇਖ ਲੈਣਾ ਮੈਂ ਵੀ।
ਬਕਵਾਸ ਨਾ ਕਰ ਮੇਰੇ ਨਾਲ।
ਤੂੰ ਭੰਨਣ ਦੀ ਗੱਲ ਤਾਂ ਬੜੀ ਦੂਰ ਦੀ ਗੱਲ ਕਰਦਾ ਤੂੰ, ਤੂੰ ਹੱਥ ਲਾ ਕੇ ਦੇਖ ਲੈ।
ਫਾਲਤੂ ਬਕਵਾਸ ਨਾ ਕਰ, ਫਾਲਤੂ ਬਕਵਾਸ ਨਾ ਕਰ, ਸਮਝ ਗਿਆ?
ਹਾਂ,
ਫਾਲਤੂ ਬਕਵਾਸ ਨਾ ਕਰ।
ਨਾ ਦੱਸ ਤੇਰਾ ਕੀ ਹੈ।
ਅਕਸਰ ਅਸੀਂ ਵੇਖਦੇ ਹਾਂ ਕਿ ਪੁਲਿਸ ਮੁਲਾਜ਼ਮ ਜਦੋਂ ਕਿਸੇ ਕਾਰ ਚਾਲਕ ਜਾਂ ਗੱਡੀ ਚਾਲਕ ਜਾਂ ਕਿਸੇ ਦੇ ਵੀ ਨਸ਼ੇ 'ਚ ਧੁੱਤ ਹੋਣ ਦੀ ਖਬਰ ਉਹਨਾਂ ਨੂੰ ਮਿਲਦੀ ਹੈ ਤਾਂ ਚੱਕ ਕੇ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ। ਪਰ ਹੁਣ ਜੋ ਮਾਮਲਾ ਸਾਹਮਣੇ, ਇਸ ਦੇ ਵਿੱਚ ਖੁਦ ਪੁਲਿਸ ਮੁਲਾਜ਼ਮ ਨਸ਼ੇ 'ਚ ਧੁੱਤ ਨੇ, ਸ਼ਰਾਬ ਦੇ ਨਸ਼ੇ 'ਚ ਧੁੱਤ ਨੇ ਤੇ ਉਹਨਾਂ ਦੇ ਵੱਲੋਂ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ। ਤਾਂ ਲੁਧਿਆਣਾ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਲੁਧਿਆਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਸੀਗੇ। ਵੀਡੀਓ 'ਚ ਵੀ ਸਾਫ਼ ਦੇਖਿਆ ਜਾ ਸਕਦਾ, ਕੋਈ ਹੋਸ਼ ਨਹੀਂ ਹੈਗੀ ਇਹਨਾਂ ਨੂੰ। ਤੇ ਜਦੋਂ ਲੋਕਾਂ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਉਹ ਖੁਦ ਉਹਨਾਂ ਲੋਕਾਂ ਤੇ ਹੀ ਭੜਕਦੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਗੱਡੀ ਜਿਹੜੀ ਹੈ ਉਹ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਤੇ ਲੁਧਿਆਣਾ ਦੀ ਖਬਰ ਹੈ, ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਨੇ ਤੇ ਨਸ਼ੇ ਦੇ ਵਿੱਚ ਧੁੱਤ ਉਹਨਾਂ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਗੱਡੀ ਡਿਵਾਈਡਰ ਤੇ ਚੜਾ ਦਿੱਤੀ ਜਾਂਦੀ ਹੈ। ਮੌਕੇ ਤੇ ਲੋਕ ਵੀ ਇਕੱਠੇ ਹੁੰਦੇ ਨੇ ਤਾਂ ਸਵਾਲ ਵੀ ਕਰਦੇ ਨੇ, ਤਾਂ ਸਵਾਲ ਬਣਦਾ ਵੀ ਹੈ ਕਿਉਂਕਿ ਪੁਲਿਸ ਦਾ ਕੰਮ ਹੁੰਦਾ ਹੈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਨੂੰ ਫੜਨਾ, ਜਿਹੜੇ ਕਿ ਕੋਈ ਗਲਤ ਕੰਮ ਕਰਦੇ ਨੇ ਜਾਂ ਕਾਨੂੰਨਾਂ ਨੂੰ ਤੋੜਦੇ, ਨਿਯਮਾਂ ਨੂੰ ਤੋੜਦੇ ਨੇ। ਪਰ ਜਦੋਂ ਪੁਲਿਸ ਮੁਲਾਜ਼ਮ ਖੁਦ ਨਿਯਮ ਤੋੜਨ ਲੱਗ ਜਾਣ ਤਾਂ ਫਿਰ ਸਵਾਲ ਉੱਠਣੇ ਤਾਂ ਬਿਲਕੁਲ ਬਣਦੇ ਵੀ ਹੈਗੇ ਨੇ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇਹ ਪੁਲਿਸ ਮੁਲਾਜ਼ਮ ਸ਼ਰਾਬ ਦੇ ਨਸ਼ੇ ਦੇ ਵਿੱਚ ਨੇ, ਉਹਨਾਂ ਨੂੰ ਕੋਈ ਸੁਰਤ ਵੀ ਨਹੀਂ ਹੈ। ਤੁਸੀਂ ਦੇਖੋ, ਇਹ ਲੁਧਿਆਣਾ ਦੀ ਖਬਰ ਹੈ, ਹਸਪਤਾਲ ਦੀ, ਸਰਕਾਰੀ ਹਸਪਤਾਲ ਦੇ ਵਿੱਚ। ਹਾਲਾਂਕਿ ਮੌਕੇ ਤੇ ਸੀਨੀਅਰ ਅਧਿਕਾਰੀ ਵੀ ਪਹੁੰਚਦੇ ਨੇ ਤਾਂ ਉਹਨਾਂ ਤੋਂ ਜਦੋਂ ਸਵਾਲ ਕੀਤਾ ਜਾਂਦਾ ਤਾਂ ਉਹਨਾਂ ਨੇ ਇਹ ਗੱਲ ਆਖੀ ਕਿ ਹਜੇ ਅਸੀਂ ਜਾਂਚ ਕਰਾਂਗੇ ਕਿ ਆਖਰ ਕੀ ਮਾਮਲਾ ਕੀ ਨਹੀਂ ਮਾਮਲਾ। ਪਰ ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਜੋ ਪੁਲਿਸ ਮੁਲਾਜ਼ਮ ਨਸ਼ੇ ਦੇ ਵਿੱਚ ਧੁੱਤ ਹੈਗੇ ਨੇ, ਇਹ ਕੀ ਲੋਕ ਤੁਹਾਡੀ ਸੁਰੱਖਿਆ ਕਰਨਗੇ? ਇਹਨਾਂ ਲੋਕਾਂ ਤੋਂ ਤੁਸੀਂ ਕੀ ਆਸ ਕਰੋਗੇ ਜਿਹੜੇ ਕਿ ਖੁਦ ਨਸ਼ੇ ਦੇ ਵਿੱਚ ਧੁੱਤ ਨੇ, ਉਹਨਾਂ ਨੂੰ ਕੋਈ ਸੁਰਤ ਨਹੀਂ ਹੈ, ਖੁਦ ਨਿਯਮ ਤੋੜ ਰਹੇ ਨੇ। ਤਾਂ ਦੇਖੋ ਤਸਵੀਰਾਂ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਨਸ਼ੇ ਦੇ ਵਿੱਚ ਧੁੱਤ, ਇਹਨਾਂ ਨੇ ਗੱਡੀ ਡਿਵਾਈਡਰ ਤੇ ਚੜਾਤੀ। ਤਾਂ ਲੁਧਿਆਣਾ ਦੇ ਮਾਮਲਾ ਦੱਸਿਆ ਜਾ ਰਿਹਾ ਹੈ। ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਵੀ ਅਸੀਂ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਈ ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪ- ਅਹ ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਹਾਂਜੀ ਹਾਂਜੀ, ਪਤਾ ਨਹੀਂ, ਸਾਨੂੰ ਫੋਨ ਆਇਆ ਸੀ ਇੱਥੇ ਲੜਾਈ, ਕਹਿੰਦੇ ਸੀ ਲ- ਲੜਾਈ ਝਗੜਾ ਹੋਇਆ ਇੱਥੇ।
ਐਸਐਚਓ ਸਾਹਿਬ ਨੇ ਦੱਸਿਆ ਹੋਣਾ। ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਝ ਹੋਰ ਦੱਸਿਆ ਹੋਣਾ
ਹਾਂ, ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ, ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ,
ਹਾਂ, ਹਾਂਜੀ ਹਾਂਜੀ,
ਹਨਾ?
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲ- ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਕੀ ਕੀ ਲੱਗ ਰਿਹਾ ਤੁਹਾਨੂੰ?
ਦੇਖਦੇ ਹਾਂ ਹੁਣ, ਦੇਖਦੇ ਹਾਂ, ਦੇਖਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ ਇਹ ਦੱਸੋ
ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ, ਵੇਖਦੇ ਹਾਂ ਜੀ।
ਸਰ। ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ
ਸਰ, ਇਹ ਗੱਡੀ ਹੈ ਕਿਹਦੀ ਹੈ?
ਕਿੱਥੇ ਆ ਦੱਸੋ ਤੇ ਸਹੀ, ਕਿੱਥੇ ਆ ਡਿਵਾਈਡਰ
ਜਾਇਜ਼ ਆ?
ਗੱਡੀ ਹੈ ਕਿਹਦੀ ਹੈ ਸਰ?
ਤੇ? ਕਿਹੜੀ?
ਉਹ ਉਹ ਗੱਡੀ ਖੜੀ ਹੈ
ਇਹ ਇਹ ਗੱਡੀ ਜਿਹੜੀ ਹੈ ਡਿਵਾਈਡਰ।
ਇਹ ਮੈਂ ਆਇਆ ਵਾਂ, ਮੈਂ
ਜੀ, ਉਹ ਕਿੰਨੇ?
ਜੀ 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 ਜੀ।
ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ। ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ। ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਚਲੋ ਦੇਖ ਲਓ, ਦੇਖ ਲਓ, ਦੇਖ ਲਓ।
ਸਰ, ਇਹਨਾਂ ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ, ਉਹ ਦੇਖੋ ਸਾਹਮਣੇ ਚੜੀ ਹੋਈ ਆ।
ਕਿੰਨਾ ਕਿੰਨਾ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ? ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ। ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ ਵੀ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਊਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ, ਤੁਸੀਂ ਤਾਂ ਸਵਾਲ ਕਰਨ ਲੱਗ ਪਏ।
ਨਹੀਂ, ਤੁਹਾਨੂੰ ਤੁਸ- ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ ਪ੍ਰਾਈਵੇਟ।
ਕੌਣ ਕੌਣ ਨੇ?
ਹੁਣ ਵੇਖਦਾ ਅਜੇ ਤੇ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਤੇ ਕੋਈ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਲਈ ਚੌਂਕੀ ਦੇ ਮੁਲਾਜ਼ਮ ਹੀ ਨੇ?
ਹਾਂ,
ਹਾਂ,
ਵੇਖਦੇ ਆ ਹੁਣ, ਮੈਂ ਵੇਖਦਾ ਹੁਣ,
ਚੌਂਕੀ ਇੰਚਾਰਜ ਵੀ ਆ।
ਸਰ, ਜਿਹੜੇ ਗੱਡੀ ਦੇ ਵਿੱਚ ਜਿਹੜੇ ਗੱਡੀ 'ਚ ਬਹਿ ਕੇ ਆਏ, ਇਹ ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦ- ਦੱਸਣਾ ਹਨਾ,
ਜੀ ਜੀ।
ਠੀਕ ਹੈ।
ਫਿਰ ਵੇਖਦਾ ਵੀ ਕੀ ਗੱਲਬਾਤ ਹੋਈ।
ਠੀਕ ਹੈ ਜੀ, ਠੀਕ ਹੈ, ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਕਰਵਾ ਕਰੋ ਸਰ, ਪਤਾ ਕੀ, ਆਪ ਆਪ ਨੂੰ ਨੌਲੇਜ ਕੋਈ ਨਹੀਂ।
ਗੱਡੀ ਕਿਹਦੀ ਹੈਗੀ ਜੀ ਆ? ਹੂੰ ਹੂੰ ਅੱਛਾ,
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ, ਕਰਾਉਣਾ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ ਆਉਂਦਾ,
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ ਹੋ?
ਕਿ ਕਿੱਥੇ ਤੈਨਾਤੀ ਹੈ ਤੁਹਾਡੀ?
ਮੈਂ ਸਰ ਸਿਵਲ ਸਿਵਲ ਲੱਗਿਆ।
ਸਿਵਲ ਹਸਪਤਾਲ ਦੀ।
ਬਿਲਕੁਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਤੇ ਸਰ
ਨਾ, ਕੋਈ ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਹਾਂ, ਮੇਰੀ ਅੱਠ ਤੋਂ ਅੱਠ ਡਿਊਟੀ ਹੈ ਮੇਰੀ।
ਤੇ ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ ਜੀ?
ਸ਼੍ਰੀਮਾਨ ਜੀ, ਵਰਦੀ ਪਾਈ ਹੈ, ਨੌ ਤੋਂ ਨੌ ਡਿਊਟੀ ਹੈ। ਇਹ ਨਹੀਂ ਮੈਂ ਚੌਵੀ ਨਾ, ਕੋਈ ਕੋਈ ਨਹੀਂ ਕੀਤਾ।
ਤੁਸੀਂ ਕੋਈ ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਪਿਆ ਜੀ।
ਤੁਸੀਂ ਮੁਲਾਜ਼ਮ ਰਹੋ
ਸਰ ਸਰ ਤੁਹਾਡੀ ਦਸਤਾਰ ਕਿੱਥੇ ਹੈ ਜੀ?
ਵੀ ਸਰ, ਦਸਤਾਰ ਉਹ ਦੇਖਣਾ ਸਰ, ਤੁਸੀਂ ਮੇਰੇ ਪੁੱਛ ਦਸਤਾਰ ਮੇਰੀ ਪੱਗ ਪਈ ਹੈ ਅੰਦਰ, ਪਈ ਅੰਦਰ ਪਈ ਹੈ।
ਕਿੱਥੇ? ਹਾਂਜੀ ਹਾਂਜੀ, ਕਿੱਥੇ? ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਛੇ ਚੌਵੀ ਘੰਟੇ ਆ, ਚੌਵੀ ਘੰਟੇ ਆ, ਚੌਵੀ ਘੰਟੇ ਆ, ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ।
ਤੁਸੀਂ ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ ਡਿਊਟੀ ਤੇ ਹੋ ਨਾ ਇਸ ਟਾਈਮ?
ਇਹ ਪੋਸਟ ਇਹ ਪੋਸਟ ਹੈ ਸ਼੍ਰੀਮਾਨ ਜੀ।
ਮਤਲਬ ਡਿਊਟੀ ਤੇ ਹੀ ਹੋ, ਫਿਰ ਡਿਊਟੀ ਤੇ ਤਾਂ ਪੱਗ ਬੰਨਣੀ ਜ਼ਰੂਰੀ ਹੁੰਦੀ ਹੈ ਨਾ।
ਜੀ ਕਿਉਂ ਸ਼੍ਰੀਮਾਨ ਜੀ, ਨਹਾਉਣਾ ਵੀ ਧੋਣਾ ਵੀ ਇਹ ਮੇਰੀ ਮੇਰੀ ਨਹੀਂ, ਉਹ ਉਹ ਹੌਲਾ ਨਹੀਂ ਆ ਮੇਰੀ ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ ਜੀ। ਤੁਹਾਡੀ ਕਿੱਥੇ ਹੈ?